ਬਰਾੜ ਸਾਹਿਬ, ਕੀ ਹਾਲ ਹੈ?
ਵਧੀਆ ਬਾਈ ਸੰਧੂਆ।
ਬਾਈ, ਗੁਸਤਾਖੀ ਮਾਫ, ਕੈਮਰਾ ਆਨ ਹੈ।
ਕੋਈ ਨਹੀਂ, ਕੋਈ ਨਹੀਂ, ਫਿਰ ਕੀ ਹੋ ਗਿਆ?
ਹੋਰ ਸੁਣਾ।
ਵਧੀਆ ਬਾਈ।
ਯਾਰ ਬਰਾੜਾ, ਉਹ ਅੱਜ ਕੱਲ ਸੋਸ਼ਲ ਮੀਡੀਆ ਤੇ ਡਿੰਪੀ ਚੰਦਭਾਨ ਤੇ ਬੰਬੀਹੇ ਬਾਰੇ ਬਹੁਤ ਵੀਡੀਓ ਆ ਰਹੀਆਂ।
ਵੇਖੀਆਂ।
ਤੇ ਤੁਹਾਡਾ ਚੈਨਲ ਖਾਲੀ ਯਾਰ, ਤੁਸੀਂ ਕਿਤੇ ਬਣਾਈ ਨਹੀਂ।
ਕੋਈ ਨਹੀਂ ਯਾਰ।
ਯਾਰ ਬਰਾੜਾ, ਡਿੰਪੀ ਦੇ ਵਿਆਹ ਦੀ ਸੁਣਾ, ਕਹਿੰਦੇ ਫੈਰ ਮਾਰ ਮਾਰ ਕੇ ਦਰਖਤ ਹੀ ਯਾਰ ਪਾੜ ਤੇ।
ਹਾਂ, ਵੀਡੀਓ ਚ ਕਹਿ ਰਿਹਾ ਭਾਈ ਉਹ, ਉਹ ਸਾਡੇ ਪਿੰਡਾਂ ਦਾ ਹੀ ਆ ਬਾਈ, ਸਤਿਕਾਰਯੋਗ ਆਪਣਾ।
ਹਨਾ?
ਯਾਰ, ਜਿਹੜਾ ਉਹਦਾ ਚੰਦਭਾਨ ਵਾਲਾ ਵਿਆਹ ਸੀਗਾ, ਉਹ ਤਾਂ ਵੇਖਿਆ ਸੀਗਾ ਅਸੀਂ। ਉਹਦੇ ਘਰ ਦੇ ਕੋਲੇ ਨਾ ਡਰੇਨ ਆ। ਅੱਛਾ। ਡਰੇਨ ਦੇ ਉੱਤੇ ਟੈਂਟ ਲੱਗਿਆ ਹੋਇਆ ਸੀ ਤੇ ਫਾਇਰਿੰਗ ਬਹੁਤ ਹੋਈ ਸੀ ਉੱਥੇ ਵੀ। ਮੇਰੇ ਖਿਆਲ ਜਸਵਿੰਦਰ ਬਰਾੜ ਦਾ ਅਖਾੜਾ ਸੀਗਾ। ਤੇ ਉਦੋਂ ਵੀ ਡਿੰਪੀ ਨੂੰ ਨਵੇਂ ਟੈਂਟ ਦੇ ਪੈਸੇ ਭਰਨੇ ਪਏ ਸੀ ਕਹਿੰਦੇ। ਅੱਛਾ। ਉਹ ਫਾਇਰਿੰਗ ਕਰ ਕਰ ਟੈਂਟ ਹੀ ਪਾੜਤਾ ਸੀਗਾ ਸਾਰਾ। ਇੱਕ ਨਾ ਇਹਨਾਂ ਚੋਂ ਪਤਾ ਨਹੀਂ ਕਿਹੜਾ ਵੈਲੀ ਸੀ ਉਹ, ਉਹਦੀ ਗੰਨ ਤੇ ਲੇਜ਼ਰ ਲਾਈਟ ਲੱਗੀ ਵੀ ਸੀ। ਅੱਛਾ। ਉਹ ਲੇਜ਼ਰ ਲਾਈਟ ਗੇੜੇ ਨਾਲ ਉਹਦੇ ਮੂੰਹ ਤੇ ਲਾ ਦਿੰਦੇ ਸੀ ਗਾਉਣ ਵਾਲੇ ਦੇ।
ਅੱਛਾ, ਸਿੰਗਰ ਦੇ।
ਹਾਂ। ਤੇ ਉਹ ਵਿਚਾਰੀ ਹੱਥ ਬੰਨ੍ਹ ਦਿੰਦੀ ਸੀ। ਉਹ ਕਹਿੰਦੀ ਹਾਂ, ਉਹ ਕਹਿੰਦੀ, "ਪਲੀਜ਼ ਮੈਨੂੰ ਗਾ ਲੈਣ ਦਿਓ।"
ਊਂ ਹੀ ਸ਼ੁਗਲ ਕਰਦੇ ਸੀ।
ਹਾਂ। ਤੇ ਦਰਖਤਾਂ ਦਰੁਖਤਾਂ ਵਾਲਾ ਹੋ ਸਕਦਾ ਉਹਦਾ ਲੁਧਿਆਣੇ ਬਰਾਤ ਗਈ ਸੀ ਉਹਦੀ। ਹੋ ਸਕਦਾ ਉੱਥੇ ਹੋਇਆ ਹੋਵੇ ਸੀਨ ਦਰਖਤ ਦਰੁਖਤ ਵੱਢਣ ਵਾਲਾ। ਉਹ ਕਾਰਤੂਸ ਵੇਚਣ ਵਾਲਾ ਵੀ ਕਹੀ ਜਾਂਦੇ ਵੀ 3 ਕਿਲੋ ਕਾਰਤੂਸ ਵੇਚੇ, ਹਨਾ। ਹਾਂ। ਯਾਰ, ਮੈਨੂੰ ਉਹ ਗੱਲ ਨਹੀਂ ਲੱਗੀ ਬਾਈ ਨੂੰ, ਜਾਂ ਤਾਂ ਭੁਲੇਖਾ
ਉਹ ਮੈਨੂੰ ਨਹੀਂ ਜਚੀ ਯਾਰ ਬਰਾੜਾ, ਹਨਾ?
ਬਾਈ, ਕਾਰਤੂਸ ਕਬਾੜੀਏ ਲੈਂਦੇ ਹੀ ਨਹੀਂਗੇ। ਲੈਂਦਾ ਕਬਾੜੀਆ।
ਅੱਛਾ।
ਹਾਂ, ਜੇ ਅਣਜਾਣ ਪੁਣੇ ਚ ਲੈ ਵੀ ਲਊ ਨਾ, ਤਾਂ ਲੈਣੇ ਦੇ ਦੇਣੇ ਪੈ ਜਾਂਦੇ ਆ।
ਸਹੀ ਹੈ ਗੱਲ ਬਾਈ।
ਬਾਕੀ ਬਾਈ ਉਮਰ ਚ ਵੱਡਾ ਆਪਣੇ ਤੋਂ, ਹੋ ਸਕਦਾ ਬਾਈ ਨੂੰ ਪਤਾ ਹੋਵੇ ਜਾਂ।
ਬਰਾੜ ਸਾਹਿਬ, ਤੁਹਾਡਾ ਤਾਂ ਯਾਰ ਪਿੰਡ ਡਿੰਪੀ ਦੇ ਪਿੰਡ ਦੇ ਨੇੜੇ ਹੀ ਸੀ, ਤੇ ਤੁਸੀਂ ਤਾਂ ਵੇਖਿਆ ਹੋਊਗਾ ਜਵਾਨੀ ਵੇਲੇ ਵੀ, ਕਿ ਨਹੀਂ?
ਹਾਂ, ਸਾਡਾ ਪਿੰਡ ਨਾਲ ਤਾਂ ਹੈਗਾ ਚੰਦਭਾਨ ਤੇ ਸੇਵੇ ਵਾਲਾ। ਸਾਡੇ ਖੇਤ ਵੀ ਨੇੜੇ ਆ।
ਅੱਛਾ।
ਡਿੰਪੀ ਅਸੀਂ ਯਾਮੇ ਮੋਟਰਸਾਈਕਲ ਤੇ ਵੇਖਿਆ।
ਯਾਮੇ ਤੇ, ਹੈਂ?
ਹਾਂ, ਸਿਲਵਰ ਕਲਰ ਯਾਮਾ ਹੁੰਦਾ ਸੀ ਉਹਦੇ ਕੋਲੇ। ਮੇਰੇ ਤਾਇਆ ਜੀ ਆ ਸਰਦਾਰ ਮੇਜਰ ਸਿੰਘ ਬਰਾੜ। ਹਾਂ। ਹੁਣ ਤਾਂ ਸਵਰਗਵਾਸ ਹੋ ਗਏ। ਉਹਨਾਂ ਕੋਲੇ ਆਉਂਦੇ ਡਿੰਪੀ, ਇਹ ਗੱਲਾਂ ਹੈਗੀਆਂ 87-88 ਦੀਆਂ।
ਅੱਛਾ, 87-88।
ਉਹਨਾਂ ਨਾਲ ਤਾਇਆ ਜੀ ਤਾਇਆ ਜੀ ਨਾਲ ਨੇੜਤਾ ਸੀ।
ਬਹੁਤ ਸਾਲ ਹੋ ਗਏ ਯਾਰ।
ਜਿਹੜੀਆਂ ਡਿੰਪੀ ਦੀਆਂ ਜ਼ਿਆਦੇ ਫੋਟੋ ਵਾਇਰਲ ਹੋਈਆਂ ਹੋਈਆਂ ਨਾ, ਹਾਂ, ਉਹਨਾਂ 'ਚ ਵੀ ਮੇਰੇ ਤਾਇਆ ਜੀ ਅਕਸਰ ਖੜੇ ਹੀ ਹੁੰਦੇ ਆ।
ਅੱਛਾ, ਉਹਨਾਂ ਫੋਟੋਆਂ 'ਚ ਹੁੰਦੇ ਆ। ਹਾਂ, ਮੈਂ ਵੇਖੇ ਸੀ ਕਈ ਥਾਈਂ।
ਹਾਂ, ਉਹ ਫੋਟੋਆਂ 'ਚ ਹਾਂ, ਉਹ ਫੋਟੋ ਮੇਰੇ ਤਾਇਆ ਜੀ ਖੜੇ ਹੁੰਦੇ ਆ।
ਮੈਂ ਵੇਖੀਆਂ ਸੀ ਫੋਟੋ। ਅੱਛਾ, ਅੱਛਾ।
ਤੇ ਅਸੀਂ ਤਾਂ ਆਮ ਹੀ ਵੇਂਹਦੇ ਰਹੇ ਆ। ਜ਼ਿਆਦੇ ਉਹ ਪੜ੍ਹਿਆ ਸੀਗਾ ਚੰਡੀਗੜ੍ਹ।
ਅੱਛਾ।
ਤੇ ਚੰਡੀਗੜ੍ਹ 'ਚੋਂ ਤੋਂ ਵਿਦਿਆਰਥੀ ਆਗੂ ਦਾ ਕਤਲ ਹੋ ਗਿਆ ਸੀ। ਪਹਿਲਾਂ ਵਿਦਿਆਰਥੀ ਆਗੂ ਦੇ ਗਰੁੱਪ ਨੇ ਉਹਦੇ ਤੇ ਹਮਲਾ ਕਰਤਾ ਸੀਗਾ।
ਪੜ੍ਹਨ ਵੇਲੇ ਦੀਆਂ ਗੱਲਾਂ?
ਹਾਂ, ਪੜ੍ਹਨ ਵੇਲੇ ਦੀਆਂ ਗੱਲਾਂ। ਮੁੜ ਕੇ ਡਿੰਪੀ ਨੇ ਕਤਲ ਕਰਤਾ ਸੀ ਉਹਦਾ, ਮੱਖਣ ਸੀ ਉਹਦਾ ਨਾਂ। ਅੱਛਾ। ਮੁੜ ਕੇ ਇਹਨੂੰ ਕੈਦ ਹੋ ਗਈ ਸੀਗੀ। ਫਿਰ ਜਦੋਂ ਇਹ ਦੁਬਾਰਾ ਇੱਧਰ ਆ ਕੇ ਇਹਨੇ ਸੋਚਿਆ ਵੀ ਮੈਂ ਸਿਆਸਤ 'ਚ ਪੈਰ ਜਮਾਵਾਂ, ਹਨਾ। ਹਾਂ। ਸਿਆਸਤ 'ਚ ਜ਼ੋਰ ਅਜ਼ਮਾਈ ਕਰਨ ਲੱਗਾ।
ਤਾਂ ਇਹਦੇ ਤੇ ਪੈ ਗਿਆ ਕੇਸ ਕਿਡਨੈਪਿੰਗ ਦਾ।
ਕਿਡਨੈਪਿੰਗ ਦਾ?
ਹਾਂ, ਉਹ ਬੰਦਾ ਸੀਗਾ ਨਿਰਮਲ ਜੈਪੁਰੀਆ। ਅੱਛਾ। ਹੀਰਿਆਂ ਦਾ ਵਪਾਰੀ ਸੀਗਾ। ਉਹਦੇ ਕਿਡਨੈਪਿੰਗ ਦੇ ਚੱਕਰ 'ਚ ਨਾ ਇਹਦਾ ਫੋਨ ਟਰੈਪ ਹੋ ਗਿਆ ਸੀਗਾ।
ਡਿੰਪੀ ਦਾ?
ਹਾਂ। ਤੇ ਉਦੋਂ STD ਹੁੰਦੀ ਸੀ। STD ਤੇ ਕਾਲ ਕਰ ਰਿਹਾ ਸੀਗਾ ਇਹ। ਤੇ ਪੁਲਿਸ ਨੇ ਇਹਨੂੰ ਘੇਰਾ ਪਾ ਕੇ ਲਿਆ ਫੜ। ਅੱਛਾ। ਤੇ ਇਹਨੇ ਉਹਨਾਂ ਨੂੰ ਕਿਹਾ ਵੀ, ਕਹਿੰਦਾ ਮੈਂ ਪੰਜਾਬ ਦਾ MLA ਹਾਂ, ਤੁਸੀਂ ਮੈਨੂੰ ਛੱਡੋ। ਤੇ ਪਰ ਉਹਨਾਂ ਕੋਲੇ ਪ੍ਰੂਫ ਸੀਗਾ ਅਗਲਿਆਂ ਕੋਲੇ। ਹਾਂ। ਉਹਨਾਂ ਨੇ ਜਾਣੀ ਕਿ ਇਹਨੂੰ ਫੜ ਲਿਆ ਤੇ ਇਹਦਾ ਇੱਥੇ ਦਰਸ਼ਨ ਠੇਕੇਦਾਰ ਨਾਲ ਸੀਗਾ ਸ਼ਰਾਬ ਦੇ ਠੇਕਿਆਂ 'ਚ ਹਿੱਸਾ। ਅੱਛਾ। ਇਹ ਅੰਦਰ ਜਾ ਵੜਿਆ ਤੇ ਦਰਸ਼ਨ, ਇਹ ਜਿਹੜੇ ਇਹਦੇ ਬੰਦੇ ਸੀ, ਉਹਨਾਂ ਨੂੰ ਹਿਸਾਬ ਕਿਤਾਬ ਦੇਣੋਂ ਹਟ ਗਿਆ। ਇਹਦੇ ਮਾਮੇ ਦੇ ਮੁੰਡੇ ਸੀਗੇ। ਦਰਸ਼ਨ ਕਹਿੰਦਾ ਵੀ ਜਾਓ ਆਪਦਾ ਕੰਮ ਕਰੋ। ਦਰਸ਼ਨ ਨੂੰ ਐਂ ਸੀ ਵੀ ਉਹ ਤਾਂ ਅੰਦਰ ਆ, ਉਹਨੇ ਕਿਹੜਾ ਮੇਰਾ ਖਿਆਲ ਇਹ ਸੀਗਾ ਦਿੱਲੀ, ਹੈ ਨਾ।
ਹਾਂ, ਵੀ ਮੇਰਾ ਕੋਈ ਕੀ ਕਰ ਲੂ।
ਫੇਰ ਇਹਨਾਂ ਨੇ ਦਰਸ਼ਨ ਕਤਲ ਕਰਤਾ। ਡਿੰਪੀ ਵਰਗਿਆਂ ਨੇ। ਇਹਨੇ ਅੰਦਰੋਂ ਬੈਠੇ ਨੇ ਉਹਦਾ, ਜਾਣੀ ਕਿ ਦਰਸ਼ਨ ਦਾ ਕਤਲ ਹੋ ਗਿਆ। ਫੇਰ ਇਹ ਸਰਸੇ, ਡੱਬਵਾਲੀ ਆ ਗਿਆ। ਅੱਛਾ। ਡੱਬਵਾਲੀ ਇਹ ਉਹ ਚੋਂ ਹਸਪਤਾਲ ਚੋਂ ਫਰਾਰ ਹੋ ਗਿਆ ਰਾਤ ਨੂੰ। ਫੇਰ ਅਸੀਂ ਵੇਂਹਦੇ ਰਹੇ ਆਂ, ਆਮ ਹੀ ਇੱਥੇ ਫਿਰਦਾ ਹੁੰਦਾ ਸੀ ਪੰਜਾਬ 'ਚ। ਅੱਛਾ। ਹਾਂ, ਪਹੁੰਚ ਸੀਗੀ, ਕੰਮ ਧੰਦੇ ਕਰਾਉਂਦਾ ਸੀ ਲੋਕਾਂ।
ਤੁਹਾਡੇ ਤਾਂ ਫਿਰ ਨੇੜੇ ਸੀ ਨਾ ਯਾਰ, ਪਿੰਡਾਂ ਦੇ ਨਾਲ ਪਿੰਡ ਸੀ ਤੁਹਾਡੇ।
ਸਾਡੇ ਪਿੰਡਾਂ ਦਾ ਸੀ ਨਾ। ਤੇ ਕੰਮ ਧੰਦੇ ਬਹੁਤ, ਜਦੋਂ ਫਰਾਰ ਸੀਗਾ, ਉਦੋਂ ਵੀ ਲੋਕਾਂ ਨੂੰ ਆਮ ਹੀ ਮਿਲਦਾ ਸੀ ਤੇ ਲੋਕਾਂ ਦੇ ਕੰਮ ਧੰਦੇ ਕਰਾਉਂਦਾ ਸੀਗਾ। ਅੱਛਾ। ਹਾਂ। ਸੈਟਿੰਗ ਸੀਗੀ, ਪਹੁੰਚ ਸੀਗੀ। ਤੇ ਉਦੋਂ ਲੋਕਾਂ ਦੇ ਕੰਮ ਧੰਦੇ ਹੀ ਬਹੁਤ ਕਰਾਉਂਦਾ ਸੀ। ਫੇਰ ਇਹ 2006-7 ਦੇ ਆਸ-ਪਾਸ ਨਾ ਬਠਿੰਡੇ ਆ ਗਿਆ ਸੀਗਾ। ਬਠਿੰਡੇ ਵੀ ਨਾ ਅਸੀਂ ਕਿਸੇ ਮਿੱਤਰ ਦੀ ਮੁਲਾਕਾਤ ਕਰਨ ਜਾਂਦੇ ਹੁੰਦੇ ਸੀ। ਬਠਿੰਡੇ ਵੀ ਜੇਲ੍ਹ 'ਚ ਇਹਦੀ ਵਧੀਆ ਟੌਰ ਸੀਗੀ। ਇਹ ਨਾ ਡਿਉਢੀ ਦੇ ਵਿੱਚ ਹੀ, ਡਿਉਢੀ ਜੇਲ੍ਹ ਦਾ ਜਿਹੜਾ ਦਰਵਾਜ਼ਾ ਹੁੰਦਾ, ਉਹਦੇ ਵਿੱਚ ਹੀ ਇੱਕ ਬੈਠਕ ਸੀਗੀ। ਉਹ ਬੈਠਕ ਦੇ ਵਿੱਚ ਬੈਠਾ ਹੁੰਦਾ ਸੀ। ਬੈਠਾ ਹੁੰਦਾ ਸੀ ਸੁਪਰਡੈਂਟ ਦੀ ਕੁਰਸੀ ਤੇ।
ਇਹ ਆਪ?
ਹਾਂ, ਸੁਪਰਡੈਂਟ ਦਾ ਮੈਨੂੰ ਨਾਂ ਵੀ ਪਤਾ, ਆਪਾਂ ਨਾਂ ਕਾਹਨੂੰ ਲੈਣਾ। ਹਾਂ। ਤੇ ਅਸੀਂ ਕਈ ਵਾਰੀ ਮਿੱਤਰ ਦੀ ਮੁਲਾਕਾਤ ਕਰਨ ਗਏ ਤਾਂ ਇਹਦੇ ਕੋਲੇ ਜਾ ਕੇ ਬਹਿ ਜਾਂਦੇ। ਤੇ ਇਹ ਸੁਪਰਡੈਂਟ ਦੀ ਕੁਰਸੀ ਤੇ ਬੈਠਾ ਹੁੰਦਾ ਤੇ ਆਸੇ-ਪਾਸੇ ਕੰਮਾਂ ਧੰਦਿਆਂ ਵਾਲੇ ਲੋਕ ਬੈਠੇ ਹੁੰਦੇ ਇਹਦੇ। ਤੇ ਫਰੂਟਾਂ ਦਾ ਢੇਰ ਲੱਗ ਜਾਂਦਾ। ਅਸੀਂ ਵੇਂਹਦੇ ਹੁੰਦੇ ਸੀ ਨਾ ਉੱਥੇ।
ਸਾਰੇ ਹੀ ਲੈ ਕੇ ਆਉਂਦੇ ਹੋਣੇ।
ਜਿਹੜੇ ਬੰਦੇ ਇਹਨੂੰ ਮਿਲਣ ਆਉਂਦੇ ਸੀ, ਤੇ ਉਹ 2-2, 4-4 ਕਿਲੋ ਫਰੂਟ ਲੈ ਕੇ ਆਉਂਦੇ।
ਲੈ ਕੇ ਆਉਂਦੇ ਸੀ।
ਤੇ ਫਰੂਟ ਕਹਿੰਦੇ ਡਿੰਪੀ ਹੱਥ ਨੇ ਉਹਨਾਂ ਨੂੰ ਵੰਡ ਦਿੰਦਾ ਸੀਗਾ, ਜਿਹੜੇ ਹੋਰ ਕੈਦੀ ਹੁੰਦੇ ਸੀ। ਹਾਂ, ਤੇ ਫਿਰ ਉੱਥੋਂ ਇਹ ਬਰੀ ਹੋਇਆ। ਜਦੋਂ ਬਰੀ ਹੋਇਆ ਤੇ ਉਦੋਂ 5-7 ਹਜ਼ਾਰ ਬੰਦਾ ਇਹਨੂੰ ਲੈ ਕੇ ਆਇਆ। 400-500 ਕਾਰ ਸੀ। ਉਦੋਂ ਫਿਰ ਇਹ ਬਾਹਲੀ ਚਰਚਾ ਚ ਆਇਆ। ਉਦੋਂ ਕਈ ਲੀਡਰਾਂ ਨੂੰ ਵੀ ਡਰ ਹੋ ਗਿਆ ਵੀ ਇਹ ਹੁਣ MLA ਦੀ ਚੋਣ ਲੜੂਗਾ। ਤੇ ਕਿਉਂਕਿ MLA ਦੀ ਚੋਣ ਉਹ 1990-91 ਚ ਵੀ ਲੜਿਆ ਸੀ।
ਲੜਿਆ ਸੀ।
ਸਿਮਰਜੀਤ ਮਾਨ ਨੂੰ। ਉਦੋਂ ਵੋਟਾਂ ਕੈਂਸਲ ਹੋ ਗਈਆਂ ਸੀ। ਤੇ ਬਠਿੰਡੇ ਤੋਂ ਹੀ ਇਹ ਬਰੀ ਹੋਇਆ। ਤੇ ਉਦੋਂ 5-7 ਹਜ਼ਾਰ ਬੰਦੇ ਦਾ ਇਕੱਠ ਸੀਗਾ। 400-500 ਕਾਰ ਸੀਗੀ। ਯਾਨੀ ਕਿ ਉਦੋਂ ਇਹ ਚਰਚਾ ਚ ਵਾਹਵਾ ਆ ਗਿਆ।
ਓਕੇ।
ਉਹ ਚਰਚਾਂ ਨੇ ਸ਼ਾਇਦ ਇਹਦਾ ਕਤਲ ਕਰਵਾਇਆ। ਤੇ ਉਦੋਂ ਲੀਡਰਾਂ ਨੂੰ ਐਂ ਹੋ ਗਿਆ ਵੀ ਇਹ ਐਮਐਲਏ ਦੀ ਚੋਣ ਲੜੂਗਾ ਸਾਰੀਆਂ ਪਾਰਟੀ। ਉਦੋਂ ਲੀਡਰ ਵੀ ਲੈਣ ਗਏ ਸੀ ਇਹਨੂੰ। ਤੇ ਫਿਰ ਜਲਦੀ ਇਹਦਾ ਕਤਲ ਹੋ ਗਿਆ। ਕਤਲ ਇਹਦਾ ਐਂ ਹੋਇਆ ਸੀਗਾ ਵੀ ਇੱਕ ਲੜਕੀ ਸੀ ਹਰਨੀਵ ਕੌਰ। ਅੱਛਾ। ਇਹ ਲੇਕ ਕਲੱਬ 'ਚ ਬੈਠਾ ਸੀਗਾ, ਉੱਥੇ ਹੋਟਲ ਸੀਗਾ, ਖਾਣਾ ਖਾ ਰਿਹਾ ਸੀ। ਫਰੀਦਕੋਟ ਦੇ ਚੰਡੀਗੜ੍ਹ।
ਚੰਡੀਗੜ੍ਹ?
ਫਰੀਦਕੋਟ ਦੇ ਮੁੰਡੇ ਸੀ, ਪਾਲੀ ਵਕੀਲ ਵੱਜਦੇ ਸੀ। ਉਹਨਾਂ ਦੇ ਬੇਟੇ। ਤੇ ਉਹਨਾਂ ਕੋਲੇ ਰਾਤ ਰਿਹਾ ਸੀ ਮਣੀ ਮਾਜਰੇ। ਤੇ ਪਹਿਲੀ ਰਾਤ ਉਹਨਾਂ ਕੋਲੇ ਰਿਹਾ ਸੀ, ਦੂਜੇ ਦਿਨ ਉੱਥੇ ਖਾਣਾ ਖਾ ਰਿਹਾ ਸੀ ਹੋਟਲ 'ਚ। ਉਹ ਹਰਨੀਵ ਕੌਰ ਬਾਹਰ ਬੁਲਾ ਰਹੀ ਸੀ। ਹਰਨੀਵ ਕੌਰ ਨਾਲ ਇਹ ਚੱਕਰ ਸੀ, ਇਹਦਾ ਦੋਸਤ ਹੁੰਦਾ ਸੀ ਇੱਕ ਬਾਵਾ। ਹਰਨੀਵ ਕੌਰ ਦੀ ਇੰਗੇਜਮੈਂਟ ਹੋ ਕੇ ਬਾਵੇ ਨਾਲ ਟੁੱਟ ਗਈ ਸੀ। ਅੱਛਾ। ਤੇ ਉਹ ਸੋਨੇ ਦੀ ਚੇਨ ਸੀਗੀ ਡਿੰਪੀ ਕੋਲੇ। ਉਹ ਵਿਚਾਰੀ ਆਪਦੀ ਚੇਨ ਮੰਗਦੀ ਸੀਗੀ ਡਿੰਪੀ ਤੋਂ। ਉਹ ਕਹਿੰਦੀ ਸੀ, "ਬਾਹਰ ਆ ਕੇ ਮੇਰੀ ਚੇਨ ਦੇ ਜਾ।" ਲੋਕਾਂ ਨੇ ਹਾਂ, ਲੋਕਾਂ ਨੇ ਬਾਅਦ ਚ, ਉਹਨੇ ਕਿਹਾ ਸੀ, "ਮੇਰੀ ਚੇਨ ਫੜ ਕੇ ਦੇ।"
ਉਹਨੇ ਬਾਵੇ ਤੋਂ ਫੜੀ ਹੋਣੀ ਐ।
ਲੋਕਾਂ ਨੇ ਬਾਅਦ ਚ ਸ਼ੱਕ ਵੀ ਉਹ ਤੇ ਕੀਤਾ ਵੀ ਹਰਨੀਵ ਨੇ ਕਤਲ ਕਰਾਇਆ, ਤਾਂ ਰੱਬ ਜਾਣਦਾ ਉਹਨੇ ਕਰਾਇਆ ਕਿ ਨਹੀਂ ਕਰਾਇਆ। ਪਰ ਉਹ ਮੈਂ ਰਿਕਾਰਡਿੰਗ ਸੁਣੀ ਹੋਈ ਆ ਹਰਨੀਵ ਦੀ ਤੇ ਡਿੰਪੀ ਦੀ, ਜਿਹੜੀ ਆਪਸ ਵਿੱਚ ਹੋ ਰਹੀ ਸੀ, ਉਦੋਂ ਮੋਬਾਈਲ ਆਏ। ਅੱਛਾ। ਫਿਰ ਲੋਕ ਹਰਨੀਵ ਕੌਰ ਨੂੰ ਵੀ ਕਹਿੰਦੇ ਸੀ ਵੀ ਉਹਨੇ ਕਤਲ ਕਰਾਇਆ। ਤੇ ਉਹ ਜਿਹੜੀ ਡਿੰਪੀ ਦੀ ਤੇ ਹਰਨੀਵ ਕੌਰ ਦੀ ਰਿਕਾਰਡਿੰਗ ਆ ਨਾ, ਉਹ ਮੈਂ ਸੁਣੀ ਸੀ ਉਹਨਾਂ ਟਾਈਮਾਂ 'ਚ ਕਿਸੇ ਪੁਲਿਸ ਵਾਲੇ ਤੋਂ। ਅੱਛਾ। ਉਹ ਕਹਿ ਰਹੀ ਸੀ, "ਜਲਦੀ ਆ ਕੇ ਮੇਰੀ ਚੇਨ ਦੇ ਜਾ।" ਤੇ ਇਹ ਉਹਨੂੰ ਕਹਿ ਰਿਹਾ, ਕਹਿੰਦਾ, "ਮੈਂ ਕਬੂਤਰ ਆਂ, ਮੈਂ ਉੱਡ ਕੇ ਆ ਜਾਂ।" ਫਿਰ ਉਹ ਇਹਨੂੰ ਕਹਿੰਦੀ ਆ, ਕਹਿੰਦੀ, "ਮੇਰੀ ਕਾਰ 'ਚ ਪੈਟਰੋਲ ਥੋੜ੍ਹਾ, ਕਾਰ ਚੱਲ ਰਹੀ ਐ, ਏਸੀ ਚੱਲਦਾ, ਜੁਲਾਈ ਦਾ ਮਹੀਨਾ ਸੀਗਾ, ਵੀ ਤੂੰ ਜਲਦੀ ਆ।" ਤੇ ਇਹ ਕਹਿੰਦਾ, "ਮੈਂ ਕਬੂਤਰ ਤਾਂ ਨਹੀਂ ਵੀ ਮੈਂ ਉੱਡ ਕੇ ਆ ਜਾਂ।"
ਸਹੀ ਹੈ।
ਕਹਿੰਦਾ, "ਤੇਲ ਤਾਂ ਨਹੀਂ ਹੁਣ ਤੈਨੂੰ ਮੈਂ ਪਵਾ ਕੇ ਦੇਣਾ," ਵੀ ਇਹੋ ਜਿਹੀਆਂ ਗੱਲਾਂ। ਫੇਰ ਇਹ ਨਾ ਬਾਹਰ ਆਉਂਦਾ ਜਦੋਂ, ਉਹਦੇ ਕੋਲੇ ਕਾਰ ਸੀਗੀ ਜਾਮਣੀ ਕਲਰ ਦੀ।
ਡਿੰਪੀ ਕੋਲ?
ਨਾ, ਡਿੰਪੀ ਕੋਲ।
ਹਰਨੀਵ ਕੋਲ?
ਹਰਨੀਵ ਕੌਰ ਕੋਲ।
ਅੱਛਾ।
ਜਾਮਣੀ ਕਲਰ ਦੀ ਕਾਰ ਸੀ ਸਵਿਫਟ। ਉਹ ਉਹਦੇ ਚ ਆਈ ਤੇ ਆ ਕੇ ਉਹਨੇ ਕਾਰ ਰੋਕੀ ਤੇ ਡਿੰਪੀ ਜਦੋਂ ਉਹਦੇ ਬਰਾਬਰ ਬੈਠਣ ਲੱਗਦਾ, ਤਾਂ ਮਗਰੋਂ ਆਹ ਡਰਾਈਵਰ ਸੀਟ ਦਾ ਜਿਹੜਾ ਮਗਰਲਾ ਹਿੱਸਾ ਹੁੰਦਾ, ਹਾਂ, ਮੋਟਰਸਾਈਕਲ ਤੇ ਦੋ ਬੰਦੇ ਆਏ। ਉਹਨਾਂ ਨੇ 45 ਬੋਰ ਪਿਸਟਲ ਨਾਲ
ਉੱਥੋਂ ਫਾਇਰ ਮਾਰਿਆ।
ਉਹਦੇ ਤੇ ਫਾਇਰਿੰਗ ਕਰਤੀ, ਮੋਢੇ ਤੇ ਫਾਇਰ ਵੱਜਿਆ ਉਹਦੇ। ਤੇ ਹਰਨੀਵ ਕੌਰ ਨੇ ਕਾਰ ਭਜਾਤੀ ਉਵੇਂ ਹੀ। ਅੱਛਾ। ਫਿਰ ਰੱਬ ਜਾਣਦਾ ਵੀ ਹਰਨੀਵ ਕੌਰ ਉਹਨੂੰ ਹਸਪਤਾਲ ਲੈ ਕੇ ਗਈ ਕਿ ਆਪਦੇ ਘਰੇ ਲੈ ਗਈ। ਲੋਕ ਤਾਂ ਕਹਿੰਦੇ ਸੀ ਵੀ ਉਹ ਉਹਨੂੰ ਘਰੇ ਲੈ ਗਈ, ਘਰੇ ਲਿਆ ਕੇ ਹੋਰ ਫਾਇਰ ਮਾਰੇ। ਤੇ ਵਿੱਚ ਹੀ ਲੋਕ ਕਹਿੰਦੇ ਸੀ, ਹੁਣ ਤਾਂ ਵਿਚਾਰੀ ਹਰਨੀਵ ਕੌਰ ਵੀ ਹੈ ਨੀ ਗੀ। ਉਹ ਵੀ ਕੁਦਰਤੀ ਮੌਤ ਮਰ ਗਈ ਸੀਗੀ ਬਾਅਦ ਚ। ਤੇ ਐ ਉਹਦੀ ਜ਼ਿੰਦਗੀ ਦਾ ਜਿਹੜਾ, ਜਿਹੜੀ ਗੱਲ ਤੂੰ ਮੈਨੂੰ ਵੀਡੀਓ ਦੀ ਕਹਿੰਦਾ ਸੀ, ਵੀਡੀਓ ਸੰਧੂ ਸਾਹਿਬ ਬਈ ਸਾਰੀਆਂ ਹੀ ਗਲਤ ਬਣ ਰਹੀਆਂ। ਕਿਉਂਕਿ ਕਸੂਰ ਪੇਜਾਂ ਵਾਲਿਆਂ ਦਾ ਵੀ ਹੈ ਨਹੀਂ ਵਿਚਾਰਿਆਂ ਦਾ। ਪੇਜਾਂ ਵਾਲਿਆਂ ਨੂੰ ਸੋਰਸ ਚਾਹੀਦਾ ਹੁੰਦਾ, ਹਨਾ?
ਸਹੀ ਹੈ।
ਸੋਰਸ ਉਹਨਾਂ ਨੂੰ ਗਲਤ ਮਿਲ ਜਾਂਦਾ। ਕਿਉਂਕਿ ਜੇ ਉਹਨਾਂ ਨੇ ਵੀਡੀਓ ਬਣਾਉਣੀ ਹੈ, ਜਾਂ ਤਾਂ ਡਿੰਪੀ ਦੇ ਚਾਚੇ ਦਾ ਪੁੱਤ ਆ ਲਾਲੀ ਬਰਾੜ। ਹਾਂ। ਬਹੁਤ ਵਧੀਆ ਇਨਸਾਨ ਆ, ਪਿੰਡ ਦਾ ਸਰਪੰਚ ਆ। ਤੇ ਉਹਦੇ ਕੋਲੇ ਜਾਣ। ਜਾਂ ਡਿੰਪੀ ਦੇ ਤਾਇਆ ਜੀ ਆ ਬਜ਼ੁਰਗ, ਸਰਦਾਰ ਜਸਵੀਰ ਸਿੰਘ ਬਰਾੜ। ਅੱਛਾ। ਉਹ ਵੀ ਪਿੰਡ ਦੇ ਲੰਮਾ ਟਾਈਮ ਸਰਪੰਚ ਰਹੇ ਆ। ਬਹੁਤ ਵਧੀਆ ਗੁਣੀ ਗਿਆਨੀ ਬੰਦੇ ਆ। ਉਹਨਾਂ ਕੋਲੇ ਜਾਣ, ਜਾਂ ਡਿੰਪੀ ਦੇ ਮਾਮੇ ਦੇ ਪੁੱਤ ਆ ਰਾਜਗੜ੍ਹ ਕੁੱਬਿਆਂ ਤੋਂ। ਉਹਨਾਂ ਕੋਲੇ ਜਾਣ ਜੇ ਸਹੀ ਜਾਣਕਾਰੀ ਲੈਣੀ। ਹਾਂ। ਇਹ ਕੀ ਕਰਦੇ ਆ ਪੇਜਾਂ ਵਾਲੇ, ਜਿਹੜਾ ਕੋਈ ਮਿਲ ਗਿਆ ਉਹ ਹੁਣ ਡਿੰਪੀ ਬਾਰੇ ਜਿਵੇਂ ਹੁਣ ਆਪਾਂ ਗੱਲਾਂ ਕਰੀ ਜਾਂਦੇ ਆ, ਹਾਂ, ਹਾਂ, ਐ ਸੁਣੀਆਂ ਸੁਣਾਈਆਂ ਗੱਲਾਂ ਗਾਂਹ ਦੀ ਗਾਂਹ ਸੁਣਾਈ ਜਾਂਦੇ ਆ।
ਗਾਂਹ ਦੀ ਗਾਂਹ।
ਤੇ ਉਹ ਸਾਰੀਆਂ ਵੀਡੀਓ ਗਲਤ ਆ।
ਉਹ ਸੱਚ ਦੇ ਤੱਥ ਤੋਂ ਦੂਰ ਹੋ ਜਾਂਦੇ ਸਗੋਂ।
ਹਾਂ, ਤੱਥ ਤੋਂ ਦੂਰ ਆ ਬਾਈ ਉਹ। ਜਿੰਨੀ ਕੁ ਉਹਦੀ ਕਹਾਣੀ ਸੀ, ਇਹ ਤੈਨੂੰ ਮੈਂ ਸੁਣਾਤੀ।